ਚੱਲਿਆ ਬਾਈ ਬੋਲਟ ਹੁਣ ਉੱਡਦਾ।
ਕਿੱਥੇ ਚੱਲੇ ਉੱਡਦਾ? ਦੇਖੋ ਮਿੱਤਰੋ, ਪੀਟੋ ਆ ਰਿਹਾ ਬਾਈ, ਟਰੈਕਟਰ ਦੇ ਬੰਪਰ ਤੇ ਬੈਠਿਆ ਹੋਇਆ। ਉਹ ਤਾਂ ਤੁਹਾਡਾ ਜੀ ਦੀ ਨਵੀਂ ਵੀਡੀਓ ਵਿੱਚ ਤੁਹਾਡੇ ਆਪਣੇ ਚੈਨਲ ਤੇ ਪਹਿਲਾਂ ਵੀ ਤੁਹਾਨੂੰ ਸਾਰਿਆਂ ਨੂੰ ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਬਾਈ ਕਿੱਦਾਂ? ਉਮੀਦ ਆ ਭਾਈ ਵਧੀਆ ਤੇ ਗੁੱਡ ਹੋਵੋਗੇ ਬਾਈ, ਆਪਾਂ ਵੀ ਗੁੱਡ ਆ। ਪਹਿਲਾਂ ਤਾਂ ਜਿਹੜੇ ਮੇਰੇ ਵੀਰ ਨਵੇਂ ਦੇਖ ਰਹੇ ਆ ਬਾਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਦਾ ਬਟਨ ਦਬਾਉਣਾ ਨਾ ਭੁੱਲਿਓ। ਅੱਜ ਬਾਈ ਆਪਾਂ ਨੇ ਫੇਰ ਬਾਈ ਨਹਿਰ ਤੇ ਕੰਮ ਕਰ ਲਿਆ ਆਪਣਾ start. ਪਿਛਲੇ ਤੁਸੀਂ ਬਲੌਗ ਦੇਖੇ ਹੋਣੇ ਬਾਈ, ਪਹਿਲਾਂ ਵੀ ਕਰਿਆ ਤਾ ਤੇ ਹੁਣ ਵੀ ਕਰਿਆ ਵਾ। ਹੁਣ ਬਾਈ ਆਪਾਂ ਕੋਲ ਜ਼ਿਆਦਾ ਕੰਮ ਆ ਗਿਆ। ਤੇ ਦੇਖੋ ਵੀ ਨਹਿਰ ਦੀ ਕਿੰਨੀ ਚੌੜਾਈ ਆ। ਤੇ ਅੱਜ ਬਾਈ ਆਪਾਂ ਫਸਟ ਟਾਈਮ ਆਪਣੇ ਸਵਰਾਜ ਝੋਟੇ ਨੂੰ ਨਹਿਰ ਦੇ ਵਿੱਚ ਤਾਰਨ ਲੱਗੇ ਆ। ਬਾਕੀ ਟਾਇਰ ਆਪਾਂ ਨੇ ਛੋਟੇ ਪਵਾਤੇ ਤੇ ਬਾਕੀ ਟਰੈਕਟਰ ਦੇ ਡੈਕ ਦਾ ਖਤਰਾ ਲੱਗਦਾ ਬਾਈ, ਕਿਉਂ ਡੂੰਘਾ ਬਹੁਤ ਜ਼ਿਆਦਾ। ਦੂਈ ਨਹਿਰ ਛੋਟੀ ਤੀ, ਉਹ ਅੱਗੇ ਆ ਬਾਈ, ਤੇ ਹੁਣ ਇਹ ਚੌੜੀ ਵੀ ਜ਼ਿਆਦਾ। ਦੇਖੋ ਤੁਸੀਂ, ਐਨ ਪੂਰੀ ਚੌੜੀ ਆ। ਪਹਿਲਾਂ ਆਪਾਂ ਪੁਰਾਣੇ ਸਵਰਾਜ ਨੂੰ ਉਤਾਰੂਗੇ, ਉਹ ਉਤਾਰ ਕੇ ਬਾਈ ਜੱਜਮੈਂਟ ਪਤਾ ਲੱਗ ਜੂਗਾ ਨਾ ਵੀ ਕਿਆ ਹਿਸਾਬ ਕਿਤਾਬ ਆ, ਵੀ ਕਿਸ ਤਰ੍ਹਾਂ ਟਰੈਕਟਰ ਉਤਰਦਾ, ਕਿ ਵੀ ਕਿੰਨਾ ਕੁ ਭੱਜਦਾ। ਉਹ ਦੇਖਦੇ ਆ ਵੀ ਵਿੱਚ ਉਹ ਹਿਸਾਬ ਨਾਲ ਫਿਰ ਇਹਨੂੰ ਉਤਾਰੂਗੇ ਬਾਅਦ ਵਿੱਚ। ਤੇ ਬਾਈ ਇੱਕ ਮਸ਼ੀਨ ਨਾਲ ਟੋਚਨ ਨਹੀਂ ਪਾਇਆ ਤਾਂ ਜਦੋਂ ਬਾਈ ਤਾਰਨ ਲੱਗੇ ਫਿਰ ਵੀ ਡਰ ਜਿਹਾ ਲੱਗਿਆ ਵੀ ਕਾਹਨੂੰ ਚੱਲ ਵੀ ਕਿਤੇ ਡੱਕ ਡੁੱਕ ਨਾ ਟੁੱਟ ਜਾਵੇ ਜੇ ਇੱਕਦਮ ਥੱਲੇ ਟਰੈਕਟਰ ਚਲੇ ਗਿਆ। ਬਾਕੀ ਪਹਿਲਾਂ ਪੁਰਾਣਾ ਸਵਰਾਜ ਵਾੜ ਕੇ ਦੇਖਦੇ ਆ। ਉਹਦੇ ਪਤਾ ਬਾਈ ਛਤਰੀ ਲੱਗੀ ਹੋਈ ਇਕੱਲੀ, ਉਹ ਮਾ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਹਾਂ ਵੀ ਚਲੋ ਵੀ ਉੱਪਰ ਦੇ ਉੱਪਰ ਵਜਨ ਨਹੀਂ ਹੈਗਾ। ਉਹ ਜੇ ਟਰੈਕਟਰ ਇੱਕਦਮ ਭੱਜ ਵੀ ਗਿਆ ਤਾਂ ਉਹਨੇ ਜਾ ਕੇ ਤੇ ਵਿੱਚ ਰੁਕ ਜਾਣਾ, ਉਹਦਾ ਕੋਈ ਖਤਰੇ ਵਾਲਾ ਗੱਲ ਨਹੀਂ ਹੈਗੀ। ਇਹਦਾ ਬਸ ਫਿਰ ਡੈਕ ਕਰਕੇ ਆਪਾਂ ਨੂੰ ਡਰ ਲੱਗ ਰਿਹਾ। ਤੇ ਬਾਕੀ ਜੇ ਭਾਈ ਵਿੱਚ ਵੜ ਗਿਆ ਝੋਟਾ, ਇਹਦੇ ਵਿੱਚ ਨਾ ਕੋਈ ਪਾਣੀ ਲੱਗਣ ਦੀ ਦਿੱਕਤ ਆ, ਕਿ ਉੱਚਾ ਬਹੁਤ ਆ ਤੇ ਵਿੱਚ ਪਾਣੀ ਦਾ ਲੈਵਲ ਮੇਰੇ ਖਿਆਲ 1 ਫੁੱਟ ਕੁ ਹੋਊਗਾ, ਬਹੁਤ ਜ਼ਿਆਦਾ ਤਾਂ ਹੈ ਨਹੀਂ। ਬਾਕੀ ਹੁਣ ਚਲਾ ਕੇ ਦੇਖਦੇ ਆ। ਇਹ ਜਾਲਾ ਇਕੱਠਾ ਕਰਕੇ ਬਈ ਫਿਰ ਮਸ਼ੀਨ ਨਾਲ ਆਪਾਂ ਨੇ ਕੱਢ ਦੇਣਾ। ਲਓ ਜੀ ਲਓ, ਪੁਰਾਣਾ ਝੋਟਾ ਪਹੁੰਚ ਗਿਆ, ਇਹਨੂੰ ਉਤਾਰ ਕੇ ਦੇਖਦੇ ਆ ਬਈ ਵਿੱਚ ਕਿਆ ਰਿਸਪੌਂਸ ਨਿਕਲ ਕੇ ਆਉਂਦਾ ਟਰੈਕਟਰ ਇਹਦਾ।
ਉੱਪਰ ਰੱਖ, ਉੱਪਰ।
ਲੋ ਜੀ ਲੋ, ਚੱਲ ਰਿਹਾ ਬਾਈ ਸਵਰਾਜ ਝੋਟਾ। ਤੇ ਬਾਕੀ ਬਾਈ ਸੱਪ ਬਹੁਤ ਜ਼ਿਆਦਾ ਵਿੱਚ ਬਾਈ, ਬਹੁਤ ਜ਼ਿਆਦਾ ਸੱਪ ਆ। ਬਾਕੀ ਦੂਆ ਹਜੇ ਬਾੜਿਆ ਨਹੀਂ ਟਰੈਕਟਰ ਆਪਾਂ ਨੇ ਅੰਦਰ। ਉਹ ਬਾੜਨ ਦਾ ਕਾਰਨ ਇਹੀ ਹੈ ਕਿ ਬਾਈ ਆਪਾਂ ਪਹਿਲਾਂ ਇਹੀ ਟਰੈਕਟਰ ਚਲਾਉਂਦੇ ਆਨੇ, ਕਿਉਂ ਡੂੰਘਾ ਜ਼ਿਆਦਾ ਬਾਈ, ਕਿਤੇ ਉਹਦਾ ਡੈਕ ਦਾ ਨੁਕਸਾਨ ਨਾ ਹੋ ਜਾਵੇ, ਤਾਂ ਕਰਕੇ ਆਪਾਂ ਨੇ ਉਹ ਬਾੜਿਆ ਨਹੀਂ ਹੈਗਾ ਟਰੈਕਟਰ। ਇਹ ਚੱਲ ਰਿਹਾ, ਵਧੀਆ ਚੱਲ ਰਿਹਾ ਟਰੈਕਟਰ ਵਿੱਚ, ਬਾਕੀ ਇਕੱਠਾ ਵੀ ਕਰ ਰਿਹਾ ਸੋਹਣਾ। ਬਾਕੀ ਹੁਣ ਦੇਖਦੇ ਆ ਕਿਆ ਬਣਦਾ। ਸੱਪ ਬਹੁਤ ਆ ਬਾਈ, ਪਰ ਸੱਪ ਤਾਂ ਇੰਨੇ ਜ਼ਿਆਦਾ ਹੈ ਨਾ, ਪਤਾ ਨਹੀਂ ਲੱਗਦਾ ਕਦ ਪੈਰਾਂ ਮਾ ਕੇ ਖੜ ਜਾਂਦੇ ਆ। ਹਾਂਜੀ ਮਿੱਤਰੋ, ਚੱਲ ਰਿਹਾ ਸਵਰਾਜ ਝੋਟਾ ਬਾਈ, ਕੋਈ ਦਿੱਕਤ ਨਹੀਂ ਹੈ ਬਾੜਨੇ 'ਚ ਵੀ। ਉਹ ਹੈ ਬਾਈ ਡੂੰਘਾ, ਤੁਸੀਂ ਦੇਖੋ ਘੱਟੋ ਘੱਟ 8 ਫੁੱਟ ਤਾਂ ਆਰਾਮ ਨਾਲ ਹੋਊਗਾ। ਬਾਕੀ ਇਹਨੂੰ ਵੀ ਪਰਵਾਹ ਨਹੀਂ ਹੈ ਕੋਈ, ਬਾਕੀ ਇਹ ਵੀ ਪੂਰਾ ਵਧੀਆ ਚੱਲ ਰਿਹਾ ਵਿੱਚ। ਜੀ ਮਿੱਤਰੋ, ਅੱਜ ਤੁਹਾਨੂੰ ਮਿਲਾਉਂਦੇ ਪੀਤੂ ਨਾਲ। ਦੇਖੋ ਬਾਈ, ਸਵਰਾਜ ਝੋਟਾ ਉਤਰ ਰਿਹਾ ਵਿੱਚ। ਕਲੱਚ ਨਾ ਦੱਬੀਂ ਆ।
ਬਾਕੀ ਬਾਈ ਪੀਤੂ ਵੀ ਪੂਰਾ ਡਰਾਈਵਰ ਬਣ ਗਿਆ ਟਰੈਕਟਰ ਦਾ। ਬਾਕੀ ਪੀਤੂ ਵੀ ਪੁੱਛ ਲਓ। ਲੋ ਜੀ ਲੋ, ਉਤਰ ਗਿਆ ਟਰੈਕਟਰ। ਐਨ ਬਣ ਗਿਆ ਡਰਾਈਵਰ ਪੂਰਾ। ਵਿੱਚ ਵੀ ਚਲਾ ਲੈਣਾ ਬਾਈ, ਵਿੱਚ ਵੀ ਟਰੈਕਟਰ ਚਲਾ ਲੈਂਦਾ। ਤੇ ਪੀਤੂ ਐਨ ਪੂਰਾ ਸਿਰੇ ਦਾ ਡਰਾਈਵਰ ਹੋ ਗਿਆ। ਬਾਕੀ ਬਾਈ ਦੇਖੋ ਕਿੰਨਾ ਜਾਲਾ, ਕਿੰਨਾ ਵਿੱਚ ਜਾਲਾ ਬਹੁਤ ਜ਼ਿਆਦਾ ਆਇਆ ਨਾ ਨਹਿਰ ਦੇ ਵਿੱਚ ਜਾਲਾ। ਤੇ ਬਾਕੀ ਹੁਣ ਬਾਈ ਨਹਿਰ ਛੋਟੀ ਆ, ਪਹਿਲਾਂ ਚੌੜੀ ਸੀ, ਹੁਣ ਛੋਟੀ ਆ। ਬਾਕੀ ਮਿੱਤਰੋ ਸਵਰਾਜ ਸਵਰਾਜ ਆ, ਕੋਈ ਪਰਵਾਹ ਹੀ ਨਹੀਂ ਹੈ ਝੋਟੇ ਨੂੰ ਪਾਣੀ ਪੂਣੀ ਦੇ ਵਿੱਚ, ਕੋਈ ਚੱਕਰ ਨਹੀਂ ਹੈ, ਜਿੰਨਾ ਮਰਜ਼ੀ ਪਾਣੀ ਦੇ ਵਿੱਚ ਡੁਬੋ ਕੇ ਰੱਖੋ ਬਾਈ ਇਹਨੂੰ, ਕੋਈ ਫਰਕ ਨਹੀਂ ਪੈਂਦਾ ਹੈਗਾ। ਬਾਕੀ ਮਾਲ ਵੀ ਦੇਖੋ ਬਾਈ ਪੂਰਾ ਇਕੱਠਾ ਹੋ ਰਿਹਾ ਪਿੱਛੇ। ਬਾਕੀ ਜੇ ਫਰੰਟ ਕਰਾ ਹੁੰਦਾ ਬਾਈ ਉਹਦੇ ਨਾਲ ਜ਼ਿਆਦਾ ਹੋਰ ਇਕੱਠਾ ਹੁੰਦਾ। ਬਾਕੀ ਇਹਦੇ ਨਾਲ ਵੀ ਵਧੀਆ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਦੂਏ ਝੋਟੇ ਨੂੰ ਵੇਟ ਕਰਕੇ ਉਹਨੂੰ ਕੋਈ ਪਰਵਾਹ ਹੀ ਨਹੀਂ ਹੈਗੀ, ਉਹ ਇਸ ਤੋਂ ਹੀ ਵਧੀਆ ਚੱਲਦਾ ਬਾਈ। ਬਾਕੀ ਦੇਖੋ ਪੂਰਾ ਜਾਲਾ ਉਹ ਟੁੱਟ ਰਿਹਾ ਤੇ ਇੱਧਰ ਇਕੱਠਾ ਹੋ ਰਿਹਾ। ਸਾਊਂਡ ਚੈੱਕ ਕਰੋ ਜੀ ਟਰੈਕਟਰ ਦੀ। ਇਹ ਚੱਲ ਰਿਹਾ ਬਈ ਆਪਣਾ ਨਵਾਂ ਝੋਟਾ। ਪਹਿਲਾਂ ਵੀ ਡਰ ਲੱਗਦਾ ਤਾ ਡੈਕ ਕਰਕੇ, ਹੁਣ ਕੋਈ ਦਿੱਕਤ ਨਹੀਂ ਹੈ, ਭੇਤ ਪੈ ਗਿਆ ਬਈ, ਹੁਣ ਤਾਂ ਬਹੁਤ ਵਧੀਆ ਚੱਲ ਰਿਹਾ ਟਰੈਕਟਰ ਵੀ। ਦੇਖੋ ਮਿੱਤਰੋ, ਪੀਤੂ ਆ ਰਿਹਾ ਬਾਈ ਟਰੈਕਟਰ ਦੇ ਬੰਪਰ ਤੇ ਬੈਠਿਆ ਹੋਇਆ। ਹੁਣ ਬਾਈ ਗਾਹਾਂ ਵਾਲੀ ਪੁਲੀ ਤੇ ਤਾਰਨਾ, ਉੱਥੇ ਚੱਲ ਰਿਹਾ ਸਵਰਾਜ ਇੱਕ। ਹੁਣ ਵਾੜਨਾ ਬਾਈ ਇੱਧਰ। ਲੋ ਜੀ ਲੋ, ਫਾਈਨਲੀ ਬਾਈ ਤੇਲ ਦੀਆਂ ਕੈਨਾਂ ਤਾਂ ਭਰਾ ਲੀਆਂ, ਗੱਡੀ ਦੇ ਪਿੱਛੇ ਰੱਖਿਆ ਹੈ ਬਾਈ। ਤੇ ਬਾਕੀ ਹੁਣ ਮਸ਼ੀਨ 'ਚ ਪਾ ਦਿੰਦੇ ਆ ਇੱਕ ਕੈਨ ਤਾਂ ਬੜੀ 50 ਲੀਟਰ ਵਾਲੀ। ਤੇ ਬਾਕੀ ਬਾਈ ਸਵਰਾਜ ਦੀ ਆਪਾਂ ਨੇ ਟੈਂਕੀ ਫੁੱਲ ਕਰਾ ਲਈ ਤੀ ਨਵੇਂ ਵਾਲੇ ਦੀ, ਤੇ ਬਾਕੀ ਪੁਰਾਣੇ ਵਾਲੇ ਦੀ ਉਹ ਤਾਂ ਰਾਤੇ ਕਰਾਈ ਤੀ ਸਵਰਾਜ ਦੀ ਟੈਂਕੀ ਫੁੱਲ ਤਾਂ। ਬਾਕੀ ਪੁਰਾਣੇ ਮਾ ਬਾਈ 25-30 ਲੀਟਰ ਤੇਲ ਇੱਕ ਕੈਨ ਭਰਾ ਲਈ ਉਹਦੇ ਜੋਗੀ ਵੀ, ਉਹ ਵੀ ਭਰਾ ਲਈ। ਬਾਕੀ ਇੱਕ ਮਸ਼ੀਨ ਮਾ ਤੇਲ ਟੈਂਕੀ ਫੁੱਲ ਕਰਾਈ ਵੀ ਆ। ਬਾਕੀ ਦੇਖਦੇ ਆ ਕਿੰਨਾ ਕੁ ਤੇਲ ਲੱਗਦਾ ਅੱਜ। ਬਾਕੀ ਬਾਈ ਥਾਰ ਦੀ ਚਲਾਈ 'ਚ ਬਹੁਤ ਜ਼ਿਆਦਾ ਫਰਕ ਪੈ ਗਿਆ ਜਦ ਤੇ ਟਾਇਰ ਬਦਲਾਏ ਆਪਾਂ ਨੇ। ਐਨ ਪੂਰੀ ਕੰਫਰਟੇਬਲ ਜਿਹੀ ਗੱਡੀ ਹੋ ਗਈ ਬਾਈ। ਬਾਕੀ ਸਟੀਅਰਿੰਗ ਵੀ ਪੂਰਾ ਰੈਲਾ ਹੋਇਆ ਵਾ ਐਨ, ਕੋਈ ਪਹਿਲਾਂ ਤਾਂ ਹੈਵੀ ਹੈਵੀ ਜਿਹਾ ਲੱਗਦਾ ਤਾ, ਹੁਣ ਕੋਈ ਦਿੱਕਤ ਨਹੀਂ। ਬਾਕੀ ਬਾਈ ਜਿਹੜਾ ਸਟੀਅਰਿੰਗ ਤੇ ਆਪਾਂ ਨੇ ਉਹ ਕਰਵਾਇਆ ਵਾ ਤਾਂ ਕਵਰ ਜਿਹੜਾ ਉਹ ਵੀ ਤਾਰ ਤੇ ਆ। ਉਸ ਤੋਂ ਬਾਅਦ ਬਈ ਨਵੀਂ ਲੁੱਕ ਲੱਗਦੀ ਹੈ ਗੱਡੀ ਦੀ, ਐਨ ਵਧੀਆ ਗੱਲ ਓਕੇ ਹੋਈ ਪਈ ਹੈ ਨਾ।
ਆਣਾ ਤੁਹਾਡੇ
ਲੋ ਜੀ ਲੋ, ਅਮਨ ਵੀ ਪਹੁੰਚ ਗਿਆ। ਇਹ ਆ ਕੰਨਾਂ ਨੂੰ ਕਾਹਦੇ ਲਾਏ ਵੇ ਤੇ? ਫੋਨ ਆ ਜਾਵੇ ਜੇ ਕੋਈ।
ਨਾ ਨਾ,
ਹਾਂ, ਵੈਸੇ ਹੀ ਪਰਸਨੈਲਿਟੀ ਖਾਤਰ।
Music system.
ਠੀਕ, ਅੱਜ ਬੁਲਟ ਸਾਫ ਸਾਫ ਲੱਗ ਰਿਹਾ ਯਾਰ।
ਦੇਖ ਭਾਲੀ ਹੈ।
ਕਿਆ ਚੱਕਰ ਆ? ਸਲੈਂਸਰ ਬੜਾ।
ਨਾ, ਕੱਲ੍ਹ ਕਰਾਇਆ ਸਾਫ।
ਸਾਰਾ ਰਬਿੰਗ ਰੂਬਿੰਗ ਹੋਇਆ ਵਾ ਨਾ?
ਰਬਿੰਗ ਕਰਾਇਆ।
ਹਾਂ, ਐਨ ਸਾਫ ਹੋਇਆ ਵਾ ਚੰਗੀ ਤਰ੍ਹਾਂ। ਬਾਕੀ ਰੋਟੀ ਰੂਟੀ ਪ੍ਰਸ਼ਾਦਾ ਛਕ ਕੇ ਆਇਆ ਵਾਂ?
ਤੇਰਾ ਕਾਰਡ ਨਹੀਂ ਪਹੁੰਚਿਆ, ਮੈਮਰੀ ਕਾਰਡ ਅਜੇ ਤੱਕ।
ਇੱਧਰ ਆਉਣਾ ਦੇ ਕੇ ਆਉਣਾ।
ਅੱਛਾ ਅੱਛਾ। ਲੋ ਜਾ ਰਹੇ ਆ ਬਈ ਆਪਾਂ ਹੁਣ ਕੰਮ ਤੇ। ਬਾਕੀ ਪਿੱਛੇ ਆ ਰਿਹਾ ਸਵਰਾਜ ਝੋਟਾ, ਬਾਕੀ ਦੋ ਸਵਰਾਜ ਚੱਲ ਰਹੇ ਆ ਬਈ। ਪਹਿਲਾਂ ਆਪਾਂ ਥੋੜਾ ਲੇਟ ਹੋ ਗਏ ਤੇ ਡਰਾਈਵਰ ਲੇਟ ਆਇਆ ਬਈ ਆਪਣਾ, ਡਰਾਈਵਰ ਲੇਟ ਪਹੁੰਚਿਆ, ਤਾਂ ਕਰਕੇ ਟਾਈਮ ਲੱਗ ਗਿਆ। ਜੀ ਮਿੱਤਰੋ, ਚੱਲ ਰਿਹਾ ਜੀ ਕੰਮ ਤੇ ਆ ਮਿਲੋ ਬਾਈ ਪੀਤੂ ਬਾਈ ਨੂੰ, ਇਹ ਵੀ ਪਹੁੰਚ ਗਿਆ ਬਾਈ, ਪਹੁੰਚ ਗਿਆ।
ਹਾਂ।
ਢਿੱਲਾ ਢਿੱਲਾ ਜਗ੍ਹਾ ਤੇ ਲੱਗ ਰਿਹਾ ਪਿਆ, ਢਿੱਲਾ ਢਿੱਲਾ ਕਾਹਤੇ ਲੱਗ ਰਿਹਾ ਵਹਾਂ?
ਹੈਂ? ਨਾ ਮੈਂ ਉਹ ਪਿਆ।
ਅੱਛਾ ਅੱਛਾ, ਦੇਖੋ ਬਈ ਏਸੀ ਲੱਗਿਆ ਵਾ, ਪੀਤੂ ਵਿੱਚ ਮਸ਼ੀਨ ਦੇ ਸੁੱਤਾ ਪਿਆ ਹੈ। ਗਰਮੀ ਨਹੀਂ ਲੱਗਦੀ?
ਨਾ।
ਦੇਖੋ ਟੈਂਪਰੇਚਰ ਹੈਗਾ ਬਾਈ ਬਾਈ 39, ਪੂਰੀ ਗਰਮੀ ਪੈ ਰਹੀ ਹੈ, 40 ਦੇ ਟੈਂਪਰੇਚਰ ਹੋਣਾ ਬਾਹਰ ਤਾਂ। ਬਾਕੀ ਬਈ ਹੋਰ ਸੁਣਾ ਕੋਈ ਗੱਲਬਾਤ ਦਰਸ਼ਕਾਂ ਨੂੰ?
ਮਨ ਗੱਲ ਕਰਾਂ ਬਸ।
ਬਾਕੀ ਬਈ ਆਪਣੀ ਮਸ਼ੀਨ ਚੱਲੀ ਆ ਮਾਰੋ ਮਾਰ, ਬਾਕੀ ਟਰੈਕਟਰ ਤੇ ਬਈ ਮਾਲ ਨਹੀਂ ਇਕੱਠਾ ਹੋ ਰਿਹਾ। ਬਾਕੀ ਬਈ ਅੱਜ ਨਵੇਂ ਡਰਾਈਵਰ ਲੱਗੇ ਮੈਂ ਚਲਾਉਣ, ਤਾਂ ਕਰਕੇ ਦਿੱਕਤ ਆ ਰਹੀ ਆ। ਦੇਖੋ ਮਸ਼ੀਨ ਆਪਣੀ ਵਿਹਲੀ ਖੜੀ ਆ, ਢੇਰ ਮਾਰ ਮਾਰ ਕੇ। ਨਹੀਂ ਅੱਗੇ ਬਈ ਟਰੈਕਟਰ ਵਿਹਲੇ ਖੜਦੇ ਹੁੰਦੇ ਸੀ। ਕਿਆ ਕਹਿਣਾ ਚਾਹੁੰਦਾ ਬਈ, ਕਾਹਤੇ ਨਹੀਂ ਮਾਲ ਇਕੱਠਾ ਹੁੰਦਾ ਉਹਨਾਂ ਤੇ?
ਹੁੰਦਾ ਨੀ ਉਹ ਟਰੈਕਟਰ ਇੱਕ ਹੋਰ ਆਊਗਾ ਤਾਂ ਹੋਊਗਾ ਇਕੱਠਾ।
ਦੋ ਨਾਲ ਹੋਊਗਾ।
ਹਾਂ, ਇੱਕ ਉੱਧਰ ਲੱਗੂਗਾ, ਇੱਕ ਇੱਧਰ, ਤਾਂ ਇਕੱਠਾ ਕਰਕੇ ਤਾਂ ਚੱਕੂਗਾ ਉੱਧਰ ਨੂੰ।
ਠੀਕ ਹੈ ਠੀਕ ਆ ਬਈ, ਪੀਤੂ ਨੇ ਕਿਹਾ ਟਰੈਕਟਰ ਇੱਕ ਹੋਰ ਆਊਗਾ ਤਾਂ ਇਕੱਠਾ ਹੋਊਗਾ। ਆ ਰਿਹਾ ਬਾਈ ਟਰੈਕਟਰ ਥੋੜੀ ਦੂਰ ਤੱਕ ਉਹ ਪਹੁੰਚਣ ਵਾਲਾ ਹੀ ਆ। ਬੁਲਟ ਲੈ ਕੇ ਆਇਆ ਹੁਣ। ਕਿੱਕਣਾ ਰਿਹਾ ਡਰਾਈਵਿੰਗ ਐਕਸਪੀਰੀਅੰਸ?
ਉਹ ਗੇਅਰ ਵੀ ਪਤਾ ਲੱਗਿਆ, ਗੇਅਰ ਮੈਂ ਕੱਢੇ।
ਹਾਂ,
ਬਾਂਹ ਕੱਢੇ ਤਾਂ ਹੋਇਆ ਨਿਊਟਰਲ।
ਕਿੱਧਰ ਨੂੰ ਪਾਇਆ ਗੇਅਰ ਫਿਰ?
ਬਾਂਹ ਮੂਹਰੇ ਪਾਇਆ ਤੇ ਪਿੱਛੇ ਨੂੰ।
ਹਾਂ,
ਆਈਆਂ ਵੇ ਪੀਤੂ ਫੁੱਲ ਐਕਸਪਰਟ ਆ।
ਕੱਦਾ ਗੇਰੇ ਸਿੱਖੀ ਗਿਆ ਖੜਾ।
ਹਾਂ, ਉੱਥੇ ਕੁੜੀ ਚ ਉਹਦਾ ਅੜ ਗਿਆ।
ਹਾਂ ਸਿੱਖਦਾ।
ਹਾਂ,
ਸਲਿੱਪਾਂ ਜੀਆਂ ਕਢਾਈਆਂ ਵੇ ਉਹ
ਕੱਢਿਆ ਫਿਰ।
ਚੱਲ ਚਲਾ ਕੇ ਦਿਖਾਈ ਹੁਣ ਮੜਾ ਜਾ,
ਟਾਇਰ ਚੈੱਕ ਕਰ।
ਹੈਂ?
ਤੂੰ ਮਾਰ ਫਿਰ ਘੁਮਾ।
ਚਲਾ ਕੇ ਦਿਖਾਈ ਤੇ ਕਮਾ ਮੋੜ ਇੱਧਰ ਨੂੰ ਫਿਰ ਦੁਬਾਰਾ।
ਖੇਤ ਚ ਨੂੰ ਹੀ ਘੁਮਾ ਲਾਂਗੇ।
ਹਾਂ, ਖੇਤ ਤੇ ਕਿੱਥੋਂ ਆਇਆ। ਚੱਲਿਆ ਬਾਈ ਬੋਲਟ ਹੁਣ ਉੱਦਾਂ।
ਨਮਸਕਾਰ ਕਰਦੇ ਆ ਆਖਰੀ ਵਾਰ। ਅੱਗੇ ਮਿਲਦੇ ਆ।
ਐ ਤਾਂ ਪਤਾ ਦੇਖ ਲੈ ਵੀ ਮੀਟਰ ਮਾ ਲਾਈਟ ਬਲਦੀ ਹੈ ਨਾ ਇਹਨੂੰ, ਇੰਨਾ ਤਾਂ ਪਤਾ ਹੈ, ਤਾਂ ਨੌਲੇਜ ਹੈਗੀ ਹੈ।
ਪੀਤੂ ਐਨ ਲੈ ਪੁੱਠੇ ਗੇਅਰ ਵਾਲਾ ਚਲਾਉਂਦਾ ਵੀ ਤੂੰ।
ਅੱਛਾ,
ਹੈਂਡਲ ਪਰ ਉਹਦਾ ਕੱਲਾ
ਪੰਜੇ ਗੇਅਰ ਪਾ ਦਿੱਤੇ ਤਾਂ ਪਤੰਦਰਾ।
ਹਾਂ।
ਇੱਧਰੋਂ ਹੋ ਗਿਆ।
ਹਾਂ।
ਦੇਖ ਸਾਰੀਆਂ ਪਹਿਲਾਂ ਕੀਲੀਆਂ ਅੱਗੇ ਨੂੰ ਮਾਰੀ ਜਾ, ਕਰ ਅੱਗੇ ਪਿੱਛੇ ਕਰ ਲਈ।
ਹਾਂ।
ਬੰਮਾ ਹੀ ਚੱਕ ਲਾ ਹੁਣ।
ਮਾਰਦੇ ਚੱਕਦੇ ਹੁਣ। ਹੋ ਗਿਆ ਮਾਰ।
ਚੱਲਿਆ ਬਾਈ ਬੋਲਟ ਹੁਣ ਉੱਡਦਾ।
ਕਿੱਥੇ ਚੱਲੇ ਉੱਡਦਾ?
ਰੇਸ ਨਹੀਂ ਦੇਣੀ। ਹਾਂ ਹਾਂ
ਚੱਲ ਕਰਦੇ ਫਤਿਹ ਫਿਰ, ਬਹਿ ਜਾ ਪਿੱਛੇ, ਤੇਲ ਚੱਕ ਲਿਓ। ਹੈਂ,
ਚੱਲ ਚੱਲ ਵੀ
ਲਓ ਜੀ ਲਓ, ਸਵਰਾਜ ਝੋਟੇ ਨੂੰ ਕੱਢਣ ਲੱਗਿਆ ਬਾਈ ਬਾਹਰ। ਦੇਖੋ ਬਾਈ, ਝੋਟੇ ਦੇ ਨਾ ਲਿਵੜ ਚੱਕ ਲਾ, ਮੱਥੇ ਪਰ ਨਾ ਬਾਈ ਬਾਗੜ ਵੱਜੀ ਮਸ਼ੀਨ ਦੀ। ਹੈਲਪਰ ਦਾ ਬਾਈ ਉਹਨੇ ਰੱਖੀ ਲਾਤੀ। ਚਲੋ ਨਵੀਂ ਪਾਉਂਗੇ ਬਾਈ ਹੁਣ। ਬਾਕੀ ਬਾਈ ਮਸ਼ੀਨ ਆਪਣੀ ਅੰਦਰ ਆ, ਇੱਕ ਮਸ਼ੀਨ ਚਲੇ ਗਈ ਅੱਗੇ, ਨਹੀਂ ਤਾਂ ਬਾਈ ਮਸ਼ੀਨ ਨਾ ਅੱਗੇ ਟੋਚਨ ਪਾ ਲੈਣ ਦਾ। ਹੁਣ ਦੇਖਦੇ ਆ ਝੋਟੇ ਨੂੰ ਇੱਕਣੇ ਕੱਢ ਕੇ ਦੇਖਦੇ ਆ। ਲੈ ਆ। ਆ ਗਿਆ ਝੋਟਾ, ਆ ਗਿਆ, ਆ ਗਿਆ, ਆ ਗਿਆ। ਚੌਥੇ ਲੋਵਾਂ ਬਾਈ, ਚੌਥੇ ਲੋਵਾਂ, ਚੌਥੇ ਲੋਵਾਂ। ਲੈ ਲਈ ਆ ਬਾਈ, ਨਹੀਂ ਤਾਂ ਇੱਕਣਾ ਹੀ ਚੜ ਜਾਂਦਾ, ਕੋਈ ਦਿੱਕਤ ਨਹੀਂ ਦੀ। ਕਿਉਂ ਰੈਂਪੇ ਦਾ ਬਾਈ ਤੋੜਿਆ ਬਦਨਾ ਉਹ। ਬਾਕੀ ਵੀ ਟਾਇਰ ਚੱਕ ਤੇ ਮਸ਼ੀਨ ਦੇ ਪਿੱਛੇ ਤੇ। ਚੱਲ ਬ੍ਰੇਕ ਦੱਬ, ਬ੍ਰੇਕ, ਬ੍ਰੇਕ, ਪਰਲਾ ਬ੍ਰੇਕ ਦੱਬ, ਹਾਂ ਚੱਲ। ਟਰੈਕਟਰ ਪਾ ਮੂਹਰੇ, ਟਰੈਕਟਰ ਪਾ ਦੂਆ। ਰੋਕ ਲੋ, ਰੋਕ ਲੋ, ਸਟਾਪ। ਚੱਲ, ਚੱਲ, ਚੱਲ ਗਿਆ। ਪਹਿਲਾਂ ਹਾਈ ਪਾ, ਪਹਿਲਾਂ ਹਾਈ ਪਾ ਲਾ। ਇੱਕ ਮਿੰਟ, ਗੇਅਰ ਬਦਲੇ ਸੰਜੂ, ਹਾਈ ਪਾ ਲਾ ਪਹਿਲਾਂ। ਪਹਿਲਾਂ ਹਾਈ ਪਾ ਲਾ, ਪਹਿਲਾਂ ਹਾਈ ਪਾ। ਬੜਾ ਔਖਾ ਨਿਕਲਿਆ ਬਈ, ਅੜੇ ਗਿਆ ਦਾ ਝੋਟਾ।
ਲੋ ਜੀ, ਮਾਰਕੀਟ 'ਚ ਐਂਟਰ ਹੋ ਗਏ। ਕਿੱਥੇ ਆ ਜੀ?
ਸਾਧੂਗੜ੍ਹ, ਸਾਧੂਗੜ੍ਹ ਬਾਈ।
ਸਾਧੂਗੜ੍ਹ ਹੋ ਗਏ ਜੀ ਐਂਟਰ।
ਟਰਾਲਾ ਲੈਣਾ ਆਪਾਂ ਨੇ ਨਵਾਂ।
ਇੱਥੇ ਕਹਿੰਦੇ ਲੋ ਜੀ, ਇੱਕ ਮਾਰਕੀਟ ਚੈੱਕ ਕਰੋ, ਗੱਡੀਆਂ ਚੈੱਕ ਕਰੋ, ਕੋਈ ਵੀ ਗੱਡੀ ਦਾ ਤੁਸੀਂ ਸਮਾਨ, ਲਾਈਟ, ਇੰਜਣ। ਲੋ ਜੀ ਲੋ।
ਇਹ ਕਰੂਗਾ ਬਹੁਤ ਦੇਖਣ ਨੂੰ ਮਿਲਣੀ ਆ।
ਆ BMW ਖੜੀ ਆ ਗੱਡੀ ਇਹ। ਲੋ ਜੀ,
ਬਾਕੀ ਆਪਣਾ ਬੰਦਾ ਕਿੱਥੇ ਆ? ਮੈਂ ਕਹਿੰਦਾ ਆਹੀ ਨਹੀਂ ਹੈ, ਉਹ ਨਹੀਂ ਖੜਾ ਹੈਗਾ। ਉਹ ਦੇਖੋ ਉਹਦੇ ਟਰਾਲੇ 'ਚ।
ਮਾਰਕੀਟ ਚੈੱਕ। ਆਹ ਦੇਖੋ ਜੀ, ਉਹਦੇ ਕੋਲ ਚੱਲਦੇ ਆ, ਪਰ ਮਾੜਾ ਜਿਹਾ ਅੱਗੇ ਤਾਂ ਗੇੜਾ ਮਾਰੇ ਆਉਂਦੇ ਆ।
ਆਪਾਂ ਆ ਕੇ ਮਾਰ ਲੈਂਦੇ ਗੇੜਾ, ਪਹਿਲਾਂ ਦੇਖ ਕੇ ਆਉਂਦੇ ਇੱਧਰ ਟਰਾਲਾ ਦੇਖ ਕੇ ਆਉਂਦੇ ਪਹਿਲਾਂ।
ਚਲੋ ਜੀ, ਲੋ ਜੀ, ਮਾਰਕੀਟ ਡਾਊਨ ਆ ਥੋੜੀ। ਲੋ ਜੀ, ਵੀਰ ਹੋਰੀ ਬੈਠੇ ਆ, ਵੀਰ ਖੁਸ਼ ਹੋ ਗਿਆ ਦੇਖ ਕੇ ਮੇਰਾ ਬਲੌਗ ਬਣਾ ਕੇ।
ਦੇਖੇ
ਟਾਇਰੇ ਟਾਇਰ ਪਿਆ, ਚੈੱਕ ਕਰੋ ਟਾਇਰ ਵੀਰ। ਤੁਸੀਂ ਕਿਤੇ ਟਰਾਲੇ ਟਰੂਲੇ ਨੂੰ ਪਾਉਣਾ ਆਪਣਾ ਉਰੇ ਤੇ
ਕੱਪੜੇ
ਕਈ ਵਾਰ। ਉਹ ਨਵੇਂ ਟਰਾਲੇ ਖੜੇ ਐਨ ਵੀਰ, ਐਨ ਰੰਗ ਚੈੱਕ ਕਰੋ ਟਰਾਲੇ ਦਾ।
ਵਿੱਚ ਨੂੰ ਜਾਣਾ ਪਊ
ਕੋਈ ਵੀ ਤੁਹਾਨੂੰ ਅੱਗੇ ਤੇ ਆ, ਉਰੇ ਤੇ
ਆਪਣੇ ਮਤਲਬ ਦਾ ਬਾਈ।
ਆਹ ਦੇਖੋ ਟਰੈਕਟਰ ਵੀ ਖੜੇ ਆ।
ਟਰੈਕਟਰ ਖੜਾ ਮਤਲਬ
ਆਹ ਦੇਖੋ ਫਾਰਮ ਟਰੈਕ ਫੋਰਡ ਵਾਲੀ ਸ਼ੋਅ ਚ ਆਹ ਖੜੇ ਆ ਜੀ।
ਦਾ ਮਤਲਬ ਟਰਾਲੀ ਉਹ ਕਰਿਆ ਬਾਈ
ਆ ਵੀ ਖੜੀਆਂ ਜੀ ਟਰਾਲੀਆਂ ਐਨ ਨਵੀਆਂ, ਚੈੱਕ ਰੰਗ ਵੀ ਹੋਏ ਵੇ ਐਨ ਓਕੇ। ਕੁਛ ਵੀ ਤੁਸੀਂ ਆ ਰੂਟਾਵੀਟਰ, ਛੋਟਾ ਰੂਟਾਵੀਟਰ ਕਿਸੇ ਨੇ 7 6 ਫੁੱਟ ਵਾਲਾ, ਬੜਾ ਮਲਚਰ ਕੱਦੂ ਦਾ ਆ ਗਿਆ।
ਜੀਸੀ ਦੇ ਪਤਾ ਆ ਸੌਦਾ ਲੈਣਾ ਆਪਾਂ ਤਾਂ।
ਆਹ ਦੇਖੋ ਜੀ, ਆਹ ਪਸੰਦ ਆਇਆ ਵੀਰ ਨੂੰ, ਰੰਗ ਰੁੰਗੇ ਤੇ ਐਨ ਨਵਾਂ ਪਿਆ ਜੀ, ਨਵਾਂ ਰੰਗ ਹੈ ਵੀਰ। ਦੇਖ ਰੰਗ 2K ਹੈ ਇਹਦਾ ਪੂਰਾ ਫਿਰ
ਰੰਗ ਤਾਂ ਵਧੀਆ ਹੈ। 2K paint ਹੋਇਆ ਵਾ, 2K paint ਹੋਇਆ ਵਾ।
ਫਿਰ
ਟਰਾਲਾ ਦਾ ਵੀ ਨਹੀਂ ਬਾਹਰ ਆਇਆ।
ਮਿਲ ਗਿਆ ਟਰਾਲਾ, ਨਾਲੇ ਇਹਨੂੰ ਉੱਪਰ ਬੈੱਡ ਜਿਹਾ ਵੀ ਆ ਨਾ।
ਹਾਂ,
ਇਹਦਾ ਟਾਇਰ ਛੋਟਾ ਪਾਇਆ ਹੋਇਆ।
ਟਾਇਰ ਤਾਂ ਕੋਈ ਚੱਕਰ ਨਹੀਂ, ਫਾਇਦਾ ਹੀ ਹੈ ਟਾਇਰ ਛੋਟੇ ਨਾਲ ਤਾਂ।
ਟਰਾਲੇ ਹੀ ਐਨ ਸਾਫ ਵੀ ਖੜੇ ਆ, ਦੇਖੋ ਐਨ ਜਿਹਨੇ ਲੈਣਾ। ਆ ਦੂਆ ਵੀ ਖੜਾ ਜਿਹਦੇ ਪੰਡਾਂ ਲੱਦਦੇ ਆਪਣੀਆਂ ਤੂੜੀ ਵਾਲੀਆਂ ਬਣਾ ਕੇ।
ਰੀਝ ਤਾਂ ਹੈ ਟਰਾਲਾ ਤਿਆਰ ਕਰਾਉਣ ਦੀ ਆ, ਪਰ ਹੁਣ ਲੈਣਾ ਆਪਾਂ ਨੇ ਕੰਮ ਖਾਤਰ ਆ ਨਾ।
ਤੇ ਟੈਂਕੀਆਂ ਜਿਵੇਂ ਕਿਸੇ ਵੀਰ ਨੇ ਆਪਣੀ ਟੈਂਕੀ ਕੇ ਇਕੱਠਾ ਤੇਲ 1000 ਲੀਟਰ ਵਾਲੀ ਹੁੰਦੀ ਆ ਨਾ ਗੱਗੀ ਵੀਰ, ਆਹ 1000 ਵਾਲੀ ਖੜੀ ਆ, ਬਾਇਓ ਦੇਈ ਜਾਵੇ। ਕਰੋ ਫਿਰ ਦੱਸੋ ਕਿਹੜੇ ਬ੍ਰਾਂਡ ਦੀ ਗੱਡੀ ਆ, ਦੱਸੋ ਫਿਰ।
ਦੂਏ ਬਾਈ ਨੂੰ ਵੀ ਦਿਖਾ ਦਈਏ ਵੀਡੀਓ ਕਾਲ ਕਰਕੇ। ਲੋ ਜੀ ਲੋ, ਕੰਮ ਹੋ ਗਿਆ ਬਾਈ ਆਪਣਾ ਫਾਈਨਲ। ਹੁਣ ਕਰੂੰਗੇ ਬਾਕੀ ਬਾਈ ਕੱਲ ਨੂੰ। ਤੇ ਮਸ਼ੀਨ ਕੱਢ ਰਹੇ ਆ ਬਾਈ ਬਾਹਰ ਹੁਣ। ਬਾਕੀ ਬਾਈ ਕਬਾੜ ਬਹੁਤ ਜ਼ਿਆਦਾ ਥਾ। ਬਾਕੀ ਸ਼ੁਕਰ ਆ ਇੱਧਰ ਕੰਮ ਨਵੇੜੀ ਖੜਿਆ। ਤੇ ਬਾਕੀ ਬਾਈ ਮਸ਼ੀਨ ਵੀ ਆ ਗਈ ਬਾਹਰ। ਬਾਕੀ ਉੱਧਰ ਖੜੇ ਝੋਟੇ ਲਿਬੜੇ ਤੇ ਬੜੇ ਵੇ। ਚਲੋ ਠੀਕ ਆ ਮਿੱਤਰੋ, ਕਰਦੇ ਆਂ ਵੀਡੀਓ ਨੂੰ ਆਪਾਂ ਇੱਥੇ ਸਮਾਪਤ। ਮਿਲਦੇ ਆ ਬਾਈ ਨੈਕਸਟ ਵੀਡੀਓ ਦੇ ਵਿੱਚ, ਨਵੀਂ ਦੇ ਵਿੱਚ। ਬਾਕੀ ਵੀ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦਿਓ। ਬਾਕੀ ਸ਼ੋਕਰ ਦੀ ਪਰਸਨੈਲਿਟੀ ਚੈੱਕ ਕਰੋ,
ਆਓ ਚਾਕੂ ਜੀ ਮੈਨੂੰ।
ਰੋਵੇ ਬਹੁਤ ਆ।